ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਵਾਂਗੇ ਚਕੰਦਰ ਦੇ ਪਰੌਂਠੇ, ਜਿਹੜੇ ਕਿ ਖਾਣ ਦੇ ਨਾਲ ਨਾਲ, ਸਵਾਦ ਹੋਣ ਦੇ ਨਾਲ ਨਾਲ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਨੇ। ਚਕੰਦਰ ਸਰਦੀਆਂ ਦੇ ਵਿੱਚ ਆਮ ਹੋ ਜਾਂਦਾ ਹੈ ਤੇ ਤੁਸੀਂ ਇਹ ਜਿਹੜਾ ਲਗਾ ਵੀ ਸਕਦੇ ਹੋ, ਆਸਾਨੀ ਦੇ ਨਾਲ ਉੱਗ ਜਾਂਦਾ ਹੈ। ਜਿਵੇਂ ਮੂਲੀਆਂ ਵਗੈਰਾ ਉੱਗ ਜਾਂਦੀਆਂ ਨੇ, ਉੱਦਾਂ ਹੀ ਉੱਗ ਜਾਂਦਾ। ਆਪਾਂ ਇੱਕ ਚਕੰਦਰ ਆ ਜਿਹੜਾ ਲਿਆ, ਇਹਨੂੰ ਕੱਦੂਕਸ ਕਰ ਲਵਾਂਗੇ। ਮੂਲੀ ਦੇ ਪਰਾਂਠੇ ਜਾਂ ਜਿਵੇਂ ਹੋਰ ਪਰੌਂਠੇ ਆਪਾਂ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਬਣਾ ਲਵਾਂਗੇ। ਸਾਰਾ ਆਪਾਂ ਇੱਕ ਚਕੰਦਰ ਕੱਦੂਕਸ ਕਰਨ ਤੋਂ ਬਾਅਦ ਇਹਦੇ ਵਿੱਚ ਸਵਾਦ ਅਨੁਸਾਰ ਨੂਣ ਪਾ ਦੇਵਾਂਗੇ। ਇਹਦੇ ਬਹੁਤ ਸਾਰੇ ਗੁਣ ਹੁੰਦੇ ਨੇਗੇ, ਤੁਸੀਂ ਇਹ ਜਿਹੜਾ ਸਰਚ ਕਰਕੇ ਵੀ ਦੇਖ ਸਕਦੇ ਹੋ। ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਇਹਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ 1 ਚਮਚ ਦੇ ਕਰੀਬ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਕਾਲੀ ਮਿਰਚ ਆਪਾਂ ਇਹਦੇ ਵਿੱਚ ਐਡ ਕਰਾਂਗੇ, ਜਿਹਦੇ ਨਾਲ ਸਵਾਦ ਦੁੱਗਣਾ ਹੋ ਜਾਊਗਾ ਤੇ ਕਾਲੀ ਮਿਰਚ ਨਾਲ ਵਧੀਆ ਹਾਜ਼ਮੇਦਾਰ ਹੋ ਜਾਣਗੇ। ਬੈਬਾਦੀ ਆ ਜਿਹੜੀ ਉਹ ਵੀ ਨਹੀਂ ਹੋਊਗੀ ਤੁਹਾਨੂੰ। ਉਸ ਤੋਂ ਬਾਅਦ ਇਹਦੇ ਵਿੱਚ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ ਪਾਵਾਂਗੇ। ਤੁਸੀਂ ਕੱਟ ਕੇ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਸੁੱਕਾ ਧਨੀਆ ਜਿਹੜਾ ਇਸ ਤਰ੍ਹਾਂ ਜਾਂ ਕ੍ਰਸ਼ ਕਰ ਲੈਣਾ ਤੁਸੀਂ ਹੱਥਾਂ ਨਾਲ। ਜੇ ਹੱਥਾਂ ਨਾਲ ਨਹੀਂ ਕ੍ਰਸ਼ ਹੁੰਦਾ ਤਾਂ ਆਪਾਂ ਛੋਟੀ ਜਿਹੀ ਕੁੰਡੀ ਦੇ ਵਿੱਚ ਪਾ ਕੇ ਇਹਨੂੰ ਦਰਦਰਾ ਜਿਹਾ ਪੀਸ ਕੇ ਪਾ ਲਵਾਂਗੇ। ਇਹਦੇ ਨਾਲ ਸਵਾਦ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ। ਧਨੀਏ ਨਾਲ ਕਿਸੇ ਵੀ ਪਰੌਂਠੇ ਦੇ ਵਿੱਚ ਪਾਓਗੇ, ਪਰੌਂਠਾ ਜਿਹੜਾ ਦੁੱਗਣਾ ਟੇਸਟ ਤੁਹਾਨੂੰ ਦਊਗਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਤੇ ਲੋੜ ਅਨੁਸਾਰ ਇਹਦੇ ਵਿੱਚ ਆਟਾ ਪਾ ਲਵਾਂਗੇ। ਇਹਦੇ ਵਿੱਚ ਮੈਂ ਦੋ ਵੱਡੀਆਂ ਕੌਲੀਆਂ ਜਿਹੜੀਆਂ ਆਟੇ ਦੀਆਂ ਪਾਈਆਂ ਨੇ, ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਤਰ੍ਹਾਂ ਕਲਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਤੇ ਆਸਾਨੀ ਦੇ ਨਾਲ ਤਿਆਰ ਹੋ ਜਾਂਦਾ ਹੈ। ਤੁਸੀਂ ਬੱਚਿਆਂ ਨੂੰ ਟਿਫਨ ਬਾਕਸ ਦੇ ਵਿੱਚ ਵੀ ਇਹ ਜਿਹੜਾ ਦੇ ਸਕਦੇ ਹੋ। ਇੱਕ ਤਾਂ ਖਾਣ 'ਚ ਵੀ ਸਵਾਦ ਲੱਗੂ ਬੱਚਿਆਂ ਨੂੰ ਤੇ ਦੂਜਾ ਨੰਬਰ ਹੈਲਦੀ ਬਹੁਤ ਜ਼ਿਆਦਾ ਹੋਊਗਾ। ਉੱਦਾਂ ਚਕੰਦਰ ਆ ਜਿਹੜਾ ਇੰਨਾ ਜ਼ਿਆਦਾ ਖਾਇਆ ਨਹੀਂ ਜਾਂਦਾ ਹੈਗਾ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਪਰੌਂਠੇ ਆ ਜਿਹੜੇ ਜ਼ਿਆਦਾ ਨਰਮ ਰਹਿਣ, ਸਾਰਾ ਦਿਨ ਟਿਫਨ ਦੇ ਵਿੱਚ ਹਸਬੈਂਡ ਜਾਂ ਬੱਚਿਆਂ ਨੂੰ, ਤੁਸੀਂ ਕਿਸੇ ਨੂੰ ਵੀ ਟਿਫਨ ਬਾਕਸ ਦੇ ਵਿੱਚ ਦੇਣਾ ਹੈ, ਪਰੌਂਠਾ ਨਰਮ ਰਹੇ, ਤਾਂ ਤੁਸੀਂ 1-2 ਚਮਚ ਇਹਦੇ ਵਿੱਚ ਜਿਹੜਾ ਘੀ ਦੇ ਐਡ ਕਰ ਲਓ। ਫਿਰ ਪਰੌਂਠਾ ਹੈ ਜਿਹੜਾ ਸਾਰਾ ਦਿਨ ਤੁਹਾਡਾ ਨਰਮ ਰਹਿੰਦਾ ਹੈ। ਜੇ ਤੁਸੀਂ ਕ੍ਰਿਸਪੀ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਇਦਾਂ ਹੀ ਹੈ ਜਿਹੜਾ ਆਟਾ ਗੁੰਨ ਲਵੋ। ਮੈਂ ਇਦਾਂ ਹੀ ਗੁੰਨ ਲਿਆ ਹੈ। ਤਾਜ਼ੇ ਤਾਜ਼ੇ ਕ੍ਰਿਸਪੀ ਜੇ ਥੋੜ੍ਹੇ ਵਧੀਆ ਲੱਗਦੇ ਨੇ। ਇਸ ਤਰ੍ਹਾਂ ਆਪਣਾ ਆਟਾ ਕਿੰਨਾ ਸੋਹਣਾ ਦੇਖਣ ਨੂੰ ਲੱਗ ਰਿਹਾ ਹੈ, ਪਿਆਰਾ, ਜਿਵੇਂ ਕੋਈ ਕਲੇ ਵਗੈਰਾ ਹੁੰਦੀ ਹੈ, ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਇਹਨੂੰ 10-15 ਮਿੰਟ ਦੀ ਰੈਸਟ ਤੋਂ ਬਾਅਦ ਆਪਾਂ ਰੋਟੀ ਆ ਜਿਹੜੀ ਇਹਦੀ ਪਰੌਂਠੇ ਬਣਾ ਲਵਾਂਗੇ। ਇਹਨੂੰ ਥੋੜ੍ਹੀ ਦੇਰ ਲਈ ਮੁੱਕੀ ਦੇ ਲਵਾਂਗੇ ਤੇ ਮੁੱਕੀ ਦੇ ਕੇ ਸਾਈਡ ਤੇ ਮੈਂ ਰੱਖਤਾ ਸੀਗਾ। ਹੁਣ ਇਹਦੀ ਰੋਟੀ ਬਣਾ ਲਵਾਂਗੇ। ਤੁਸੀਂ ਚਾਹੋ ਇਹਦੇ ਗੋਲ ਪਰੌਂਠੇ ਜਾਂ ਤਿਕੋਨੇ ਜਾਂ ਫਿਰ ਚੌਰਸ ਪਰੌਂਠੇ, ਕਿਸੇ ਵੀ ਤਰ੍ਹਾਂ ਦੇ ਪਰੌਂਠੇ ਆ ਜਿਹੜੇ ਬਣਾ ਸਕਦੇ ਹੋ, ਉੱਦਾਂ ਦੇ ਹੀ ਬਣ ਜਾਣਗੇ। ਤੇ ਨਾ ਹੀ ਇਹਦੇ ਨਾਲ ਇੱਦਾਂ ਹੁੰਦਾ ਹੈ ਕਿ ਵਿੱਚ ਗੁੰਨਣ ਨਾਲ ਨਾ ਹੀ ਰੋਟੀ ਫਟਦੀ ਆ ਤੇ ਨਾ ਹੀ ਖਰਾਬ ਹੁੰਦੀ ਆ। ਰੋਟੀ ਜਿਹੜੀ ਵਧੀਆ ਬਣ ਕੇ ਤਿਆਰ ਹੁੰਦੀ ਆ। ਆਪਾਂ ਨਾਰਮਲ ਜਿਵੇਂ ਰੋਟੀ ਬਣਾਉਂਦੇ ਆ, ਉਸੇ ਤਰ੍ਹਾਂ ਹੀ ਬਣਾ ਲਵਾਂਗੇ। ਤੁਸੀਂ ਇਹਦੇ ਵਿੱਚ ਪਾਲਕ ਜਾਂ ਧਨੀਆ ਐਡ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਹੈ ਜਿਹੜਾ ਐਡ ਕਰ ਸਕਦੇ ਹੋ। ਫਿਰ ਥੋੜ੍ਹਾ ਜਿਹਾ ਕਲਰ ਗ੍ਰੀਨ ਤੇ ਪਿੰਕ ਪਿੰਕ ਜਿਹਾ ਹੋ ਜਾਊਗਾ, ਉਹ ਵੀ ਦੇਖਣ 'ਚ ਬਹੁਤ ਵਧੀਆ ਲੱਗੂਗਾ। ਤੇ ਪਾਲਕ ਵੀ ਸਿਹਤ ਲਈ ਬਹੁਤ ਵਧੀਆ ਹੁੰਦੀ ਆ, ਇਸ ਲਈ ਪਾਲਕ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਜੇ ਪਾਲਕ ਨਹੀਂ ਖਾਂਦੇ, ਵੈਸੇ ਤਾਂ ਪਤਾ ਨਹੀਂ ਲੱਗਦਾ ਹੈਗਾ ਇਸ ਤਰ੍ਹਾਂ ਪਰੌਂਠੇ ਬਣਾਉਣ ਨਾਲ, ਫਿਰ ਤੁਸੀਂ ਧਨੀਆ ਹੈ ਜਿਹੜਾ ਉਹ ਵੀ ਐਡ ਕਰ ਸਕਦੇ ਹੋ ਜਾਂ ਫਿਰ ਮੇਥੇ ਵਗੈਰਾ ਐਡ ਕਰਨੇ ਨੇ, ਉਹ ਵੀ ਕਰ ਸਕਦੇ ਹੋ। ਤਵਾ ਆਪਾਂ ਗਰਮ ਕਰ ਲਿਆ ਸੀਗਾ ਤੇ ਰੋਟੀ ਆ ਜਿਹੜੀ, ਮਤਲਬ ਪਰੌਂਠੇ ਆ, ਉਹ ਬਣਾ ਲਵਾਂਗੇ।
ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਪਰੌਂਠੇ ਗਿੱਲੇ ਨਾ ਹੋਣ ਤੇ ਤੁਸੀਂ ਕਾਫੀ ਦੇਰ ਬਾਅਦ ਪਰੌਂਠਾ ਖਾਣਾ ਹੈ, ਸਵੇਰੇ ਬਣਾ ਕੇ ਰੱਖ ਲਓ ਜਾਂ ਮਤਲਬ ਜਿਵੇਂ ਤੁਸੀਂ ਦੁਪਹਿਰੇ ਖਾਣਾ ਹੈ, ਫਿਰ ਤੁਸੀਂ ਘੀ ਨਾ ਲਗਾਓ, ਇਹਨੂੰ ਇਦਾਂ ਹੀ ਉਤਾਰ ਲਓ, ਹਨਾ। ਜੇ ਤੁਸੀਂ ਨਾਲ ਦੀ ਨਾਲ ਖਾਣਾ, ਫਿਰ ਘੀ ਲਗਾ ਕੇ ਤੁਸੀਂ ਰੱਖ ਲਓ। ਬਿਨਾਂ ਘੀ ਲਗਾਏ ਰੱਖ ਲਓ, ਬਾਅਦ ਦੇ ਵਿੱਚ ਤੁਸੀਂ ਘੀ ਲਗਾ ਕੇ ਇਹਨੂੰ ਗਰਮ ਕਰ ਲਓ, ਫਿਰ ਪਰੌਂਠਾ ਉੱਦਾਂ ਫਰੈਸ਼ ਦਾ ਫਰੈਸ਼ ਜਿਹੜਾ ਵਧੀਆ ਪਿਆ ਰਹਿੰਦਾ ਹੈ, ਜੇ ਤੁਸੀਂ ਬਾਅਦ 'ਚ ਘੀ ਲਗਾਉਂਦੇ ਹੋ। ਇਸ ਤਰ੍ਹਾਂ ਇਹ ਆਪਣੇ ਪਰੌਂਠੇ ਬਿਲਕੁਲ ਸਾਰੇ ਪਰੌਂਠੇ ਇਸੇ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਪਰੌਂਠੇ ਆਪਣੇ ਬਹੁਤ ਹੀ ਸੋਹਣੇ ਤੇ ਟੇਸਟੀ ਹੈ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ।